ਵਾਹਿਗੁਰੂ ਜੀ ਕਾ ਖਾਲਸਾ ਬਈ ਤੇ ਵਾਹਿਗੁਰੂ ਜੀ ਕੀ ਫਤਿਹ ਬਈ। ਮੈਂ ਤੁਹਾਡਾ ਕੁਲਦੀਪ ਹੈਬੋਵਾਲ ਬਈ। ਇੱਕ ਵੀਡੀਓ ਆਪਾਂ ਹੋਰ ਕਣਕ ਦੀ ਲੈ ਕੇ ਆ ਗਏ 826 ਵੈਰਾਈਟੀ ਦੀ। ਆਪਣੀ ਬਈ ਪੇਜ ਨੂੰ ਸਪੋਰਟ ਕਰਨ ਲਈ ਪੇਜ ਨੂੰ ਜਰੂਰ ਫੋਲੋ ਕਰਿਆ ਕਰੋ ਤੇ ਨਾਲੇ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਤੇ ਆਪਾਂ ਨਾ ਆਹ 826 ਵੈਰਾਈਟੀ ਦੀ ਵੀਡੀਓ ਪਾਈ ਸੀ ਬਈ ਕਣਕ ਦੀ। ਇਹਦੇ ਵਿੱਚ ਮੈਂ ਉਹਦੇ ਵਿੱਚ ਐਂ ਕਿਹਾ ਸੀ ਵੀ ਇਹ ਤੇ ਹਜੇ ਤਾਈਂ ਕੋਈ ਸਪਰੇਅ ਨਹੀਂ ਕੀਤੀ ਤੇ ਬੜੇ ਭਰਾ ਬਈ ਭੁਲੇਖੇ ਨਾਲ ਫੋਨ ਕਰੀ ਜਾਂਦੇ ਵੀ ਕਿਤੇ ਇਹ ਕਣਕ ਆਰਗੈਨਿਕ ਹੈ। ਇਹ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸ ਦੇਣਾ ਚਾਹੁੰਦਾ ਬਾਈ, ਇਹ ਖਾਣ ਵਾਸਤੇ ਨਹੀਂ ਹੈ, ਆਪਾਂ ਕਣਕ ਬੀਜ ਵਾਸਤੇ ਤਿਆਰ ਕਰ ਰਹੇ ਹਾਂ। 6 ਕਨਾਲਾਂ ਥਾਂ ਲੱਗਿਆ ਆਪਣੇ ਕੋਲੇ ਤੇ 35 ਕਿਲੋ ਜਿਹੜਾ ਆਪਾਂ ਬੀਜ ਪਾਇਆ ਸੀਗਾ। ਤੇ ਇੱਕ ਦੂਜੀ ਗੱਲ ਹੋਰ ਭਰਾਵੋ, ਮੈਂ ਸਾਰੇ ਭਰਾਵਾਂ ਨਾਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ ਵੀ ਕਿੰਨਾ ਇਹ 'ਚ ਰੇਹ ਸਪਰੇਅ ਪਾਈ ਹੈ ਹੁਣ ਤੱਕ। ਤੇ ਬੜੇ ਭਰਾ ਬਾਈ ਨਾ ਫੋਨ ਕਰ ਕਰਕੇ ਕਹੀ ਜਾਂਦੇ, ਬਾਈ ਮੇਰਾ 5 ਕੁਇੰਟਲ ਬੀਜ ਰੱਖ ਦੀਂ, ਮੇਰਾ 10 ਰੱਖ ਦੀਂ। ਭਰਾ ਬਣ ਕੇ ਸਾਰਿਆਂ ਨੂੰ ਰਿਕੁਐਸਟ ਹੈ ਵੀ ਕਿਸੇ ਨੂੰ ਵੀ 50 ਕਿਲੋ ਤੋਂ ਵੱਧ ਬੀਜ ਨਹੀਂ ਮਿਲਦਾ, ਠੀਕ ਹੈ। ਨਾ ਧੱਕਾ ਕਰਿਆ ਕਰੋ ਬਾਈ। ਮੇਰੇ ਕੋਲ ਨਿਰੰਕਾਰੀ, ਹਰਿਆਲੀ, ਅਜੋਲਾ ਸੀਡਸ ਵਾਲੀਆਂ ਕੰਪਨੀਆਂ ਦਾ ਵੀ ਫੋਨ ਆਏ ਸੀ ਵੀਡੀਓ ਦੇਖ ਕੇ। ਆਪਾਂ ਨੂੰ ਸਿੱਧਾ ਕਲੀਅਰ ਕੱਟ ਜਵਾਬ ਦਿੱਤਾ ਵੀ ਆਪਾਂ ਤਾਂ ਆਪਦੇ ਕਿਸਾਨ ਭਰਾਵਾਂ ਨੂੰ ਜਿਹੜੀ ਇਹ ਮੰਨ ਕੇ ਚੱਲੋ ਵੀ ਬੀਜ ਦੇਵਾਂਗੇ। ਤੇ ਹੁਣ ਇਹ ਗੱਲ ਆ ਗਈ ਬਈ ਜਿਹੜੀ ਬਿਜਾਈ ਦਾ ਟਾਈਮ ਹੈ 15 ਨਵੰਬਰ ਤੱਕ ਸਹੀ ਟਾਈਮ ਹੈ ਬਿਜਾਈ ਦਾ। ਅਸੀਂ ਬੂਝਾ ਬਾਝਾ ਚੈੱਕ ਕਰੋ, ਕਣਕ ਨੇ ਫੁੱਲ ਬੂਝਾ ਮਾਰਿਆ ਹੈਗਾ। ਤੇ ਜਿਹੜੀ ਇਹਦੀ ਹਾਈਟ ਹੈ ਉਹ ਹੁੰਦੀ ਹੈ ਬਈ 100 ਸੈਂਟੀਮੀਟਰ, 40 ਇੰਚ ਤੇ ਮੰਨ ਕੇ ਚਲੋ 3.75 ਫੁੱਟ ਕਹਿ ਸਕਦੇ ਹਾਂ ਆਪਾਂ। ਤੇ ਇਹ 150 ਦਿਨ ਦੇ ਵਿੱਚ ਵੈਰਾਈਟੀ ਤਿਆਰ ਹੋ ਜਾਂਦੀ ਹੈ। ਤੇ ਹੁਣ ਤੱਕ ਬਈ ਆਪਾਂ ਇਹਦੇ ਵਿੱਚ ਇੱਕ ਗੱਟਾ ਯੂਰੀਏ ਦਾ ਪਾਇਆ 6 ਕਨਾਲਾਂ ਥਾਂ 'ਚ। ਕਣਕ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਐਨ ਇੱਕੋ ਜਿਹੀ ਖੜੀ ਉਹ ਸਰੋਂ ਤਾਈਂ। ਇੱਧਰੋਂ ਦੇਖ ਲਓ, ਇਹਦੇ ਨਾਲ ਦੀਆਂ ਕਣਕਾਂ ਦਿਖਾਵਾਂਗੇ ਜਾਂ ਬਰਾਬਰ ਕਣਕ ਝੋਨੇ ਵਾਲੇ ਥਾਂ 'ਚ ਬੀਜੀ ਹੈ, ਇਹ ਨਰਮੇ ਵਾਲੇ ਥਾਂ 'ਚ ਕਣਕ ਹੈਗੀ, ਬਹੁਤ ਚੰਗਾ ਬੀਜ ਹੈ ਬਈ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਇੱਕ ਗੱਟਾ ਯੂਰੀਏ ਦਾ ਤੇ ਨਾਲ ਜਿਬਰੈਲਿਕ ਐਸਿਡ ਪਾਇਆ ਸੀਗਾ ਤੇ ਇੱਕ ਸਪਰੇਅ ਕੀਤੀ ਹੈ ਬਈ ਤੇ 52 034 ਤੇ ਬੋਰਨ ਪਾ ਕੇ 50 ਗ੍ਰਾਮ ਤੇ 100 ਗ੍ਰਾਮ ਜਿੰਕ ਪਾ ਕੇ ਇੱਕ ਸਪਰੇਅ ਇਹਦੀ ਹੋਰ ਕਰਾਂਗੇ ਆਪਾਂ। ਤੇ ਇਹ ਕਣਕ ਦੀ ਜਿਹੜੀ ਖਾਸੀਅਤ ਹੈ ਬਈ, ਇਹ ਜਿਹੜਾ ਆਪਾਂ ਇਹ ਨਹੀਂ ਕਹਿੰਦੇ ਗਰਮੀ ਪੈ ਗਈ, ਦੁੱਧ ਦੇ ਦਾਣਾ ਬਣਦਾ ਹੁੰਦਾ ਹੈਗਾ ਤੇ ਉਹ ਦਾਣਾ ਨਾ ਪਿਚਕ ਜਾਂਦਾ। ਇਹ ਸਾਰਿਆਂ ਨਾਲੋਂ ਵੱਡੀ ਇਸ ਕਣਕ ਦੀ ਇਹੀ ਮੰਨ ਲਓ ਖਾਸੀਅਤ ਹੈ ਵੀ ਇਹ ਜਿਹੜੀ ਹਾਈ ਟੈਂਪਰੇਚਰ ਦੇ ਉਹਨੂੰ ਟੋਲਰੈਂਸ ਜਿਹੜੀ ਸਟ੍ਰੈਸ ਆ ਉਹਦੀ ਝੱਲਦੀ ਹੈ ਇਹ। ਤੇ ਇਹਦਾ ਦਾਣਾ ਨਹੀਂ ਮਰਦਾ, ਕਣਕ ਦਾ ਦਾਣਾ ਵਧੀਆ ਨਿਕਲੂਗਾ, ਪੂਰਾ ਚਮਕਦਾਰ ਦਾਣਾ ਵਧੀਆ ਪੂਰਾ ਐਨ ਯਾਰ ਸਿਰਾ ਗੱਲਬਾਤ ਆ ਹਜੇ ਤਾਈਂ ਤਾਂ ਕਣਕ ਦੀ। ਤੁਸੀਂ ਦੇਖ ਸਕਦੇ ਹੋ ਆਪਾਂ 12 ਨੰਬਰ ਦੀ ਬਿਜਾਈ ਕੀਤੀ ਹੈ ਤੇ 3 ਮਹੀਨੇ 12 ਤਰੀਕ ਨੂੰ ਹੋਣਗੇ। ਮੰਨ ਕੇ ਚੱਲੋ ਵੀ 70 ਕੁ ਦਿਨਾਂ ਦੀ ਕਣਕ ਹੈ ਇਹ। ਪਹਿਲੀ ਸਪਰੇਅ ਆਪਾਂ 60 ਦਿਨਾਂ ਦੀ ਕੀਤੀ ਸੀ 52 034 ਬੋਰਨ ਵਾਲੀ ਤੇ ਜਿੰਕ ਵਾਲੀ। ਗੋਡੇ ਗੋਡੇ ਮੇਰੇ ਹੋ ਗਈ ਬਈ ਬਸ। ਕਣਕ 4 ਕੁ ਫੁੱਟ ਕੱਦ ਕਰਦੀ ਹੈ ਵੱਧ ਤੋਂ ਵੱਧ ਮੈਕਸੀਮਮ ਇਹ। ਤੇ ਜਿਹੜੀ ਇਹਦੀ ਯੀਲਡ ਪ੍ਰੋਡਕਸ਼ਨ ਆ ਬਈ, ਉਹ ਕੰਪਨੀ ਵਾਲੇ 75 ਮਣ ਕਹਿੰਦੇ ਆ।
ਪਰ ਆਪਣੇ ਕੋਲੇ 6 ਕਨਾਲਾਂ ਥਾਂ ਲੱਗਿਆ, ਤੁਹਾਨੂੰ ਸਾਰੇ ਐਵਰੇਜ ਕੱਢ ਕੇ ਦੱਸ ਦਾਂਗੇ। ਆਪਣੇ ਪੇਜ ਨਾਲ ਜਰੂਰ ਜੁੜੇ ਰਹੋ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਜਰੂਰ ਫੋਲੋ ਕਰਿਆ ਕਰੋ ਤੇ ਜ਼ਿਮੀਂਦਾਰ ਭਰਾਵਾਂ ਤੱਕ ਬਈ ਜਰੂਰ ਇਹ ਵੀਡੀਓ ਸ਼ੇਅਰ ਕਰ ਦਿਓ। ਅੱਧੇ ਰੇਟਾਂ ਤੇ ਬੀਜ ਦੇਵਾਂਗੇ ਬਈ ਆਪਾਂ, ਤਾਂ ਹੀ ਕੰਪਨੀ ਵਾਲਿਆਂ ਨੂੰ ਜਵਾਬ ਦਿੱਤਾ ਮੈਂ। ਕੰਪਨੀ ਵਾਲਿਆਂ ਨੂੰ ਇਸੇ ਕਰਕੇ ਮੈਨੂੰ ਅਪਰੋਚ ਕੀਤਾ ਸੀ ਵੀ ਸਾਨੂੰ ਵੇਚ ਦੀਂ। ਮੈਂ ਕਿਹਾ ਨਾ, ਆਪਾਂ ਕਿਸਾਨ ਭਰਾਵਾਂ ਨੂੰ ਦੇਣਾ। ਜੇ ਤੁਹਾਨੂੰ ਮੇਰਾ ਫੈਸਲਾ ਵਧੀਆ ਲੱਗਿਆ ਤਾਂ ਵੀਡੀਓ ਜਰੂਰ ਸ਼ੇਅਰ ਕਰਿਓ, ਨਾਲੇ ਆਪਣੇ ਚੈਨਲ ਨੂੰ ਫੋਲੋ ਕਰਿਓ ਤੇ ਲਾਈਕ ਕਮੈਂਟ ਕਰਕੇ ਵੀ ਸਾਨੂੰ ਜਰੂਰ ਦੱਸਿਆ ਕਰੋ ਵੀ ਕਿੱਥੋਂ ਤੁਸੀਂ ਸਾਡੀ ਵੀਡੀਓ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਕਿੱਥੋਂ ਦੇਖਦੇ ਹੋ। ਫਿਰ ਸਾਡਾ ਉਸੇ ਕਰਕੇ ਹੌਸਲਾ ਵੱਧਦਾ ਤੇ ਮੈਂ ਤੁਹਾਡੇ ਲਈ ਹੋਰ ਵੀਡੀਓ ਬਣਾ ਸਕਾਂ। ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।